ਸਤਿ ਸ੍ਰੀ ਅਕਾਲ ਦੋਸਤੋ। ਲੁਧਿਆਣਾ ਸ਼ਹਿਰ ਦੇ ਵਾਸੀਆਂ ਨੂੰ ਲੁਧਿਆਣਵੀ ਵੀ ਕਿਹਾ ਜਾਂਦਾ ਅਤੇ ਤੁਹਾਨੂੰ ਦੱਸ ਦਈਏ ਵੀ ਤਿੰਨ ਸੌ ਕਿਲੋਮੀਟਰ ਵਰਗ ਏਰੀਏ ਦੇ ਵਿੱਚ ਇਹ ਸ਼ਹਿਰ ਫੈਲਿਆ ਹੋਇਆ ਅਤੇ ਇੱਥੇ ਜਿਹੜੀ ਆਬਾਦੀ ਸੀਗੀ ਵੀਹ ਸੌ ਗਿਆਰਾਂ ਦੇ ਵਿੱਚ ਸੋਲਾਂ ਲੱਖ ਅਠਾਰਾਂ ਹਜ਼ਾਰ ਨੌ ਸੌ ਕੁਛ ਸੀ, ਜਿਹਦੇ 'ਚੋਂ ਨੌ ਕੁ ਲੱਖ ਬੰਦਿਆਂ ਦੀ ਆ ਅਤੇ ਬਾਕੀ ਹੈਗੀ ਲੇਡੀਜ਼ ਦੀ। ਅਤੇ ਅੱਜ ਆਪਾਂ ਗੱਲ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ। ਤੁਹਾਨੂੰ ਇੱਥੋਂ ਆਪਾਂ ਇਆਲੀ ਚੌਂਕ ਤੋਂ ਚੜ੍ਹ ਚੱਲੇ ਹਾਂ, Ferozepur ਰੋਡ ਇਆਲੀ ਚੌਂਕ ਤੋਂ flyover ਬਣਿਆ ਜਿਹੜਾ, ਉਹ ਆਪਾਂ ਚੜ੍ਹ ਚੁੱਕੇ ਹਾਂ। ਅਤੇ ਸੱਜੇ ਹੱਥ ਰਾਜਗੁਰੂ ਨਗਰ ਸੀ ਅਤੇ ਇੱਧਰ ਸੱਜੇ ਹੱਥ ਹੀ ਆਪਣਾ ਭਾਈ ਰਣਧੀਰ ਸਿੰਘ ਨਗਰ ਆ। ਇਹ ਗ੍ਰੈਂਡ ਵਾਕ ਏਰੀਆ ਆਹ, ਇੱਥੇ ਸਕੂਲ ਆ ਕਨਵੈਂਟ ਸਕੂਲ, ਜਿਹੜਾ ਕਾਫੀ ਮਸ਼ਹੂਰ ਆ। ਅਤੇ ਲੈਫਟ ਸਾਈਡ ਅਤੇ ਰਾਈਟ ਸਾਈਡ ਅਗਰ ਨਗਰ ਵਸਿਆ ਹੋਇਆ ਹੈ। ਇਸ ਏਰੀਏ ਦਾ ਨਾਮ ਅਗਰ ਨਗਰ ਆ। ਜਿਉਂ ਹੀ ਆਪਾਂ ਕ੍ਰੋਸ ਕਰਦੇ ਹਾਂ ਅਗਰ ਨਗਰ ਨੂੰ, ਫਿਰ ਭਾਈ ਰਣਧੀਰ ਸਿੰਘ ਨਗਰ ਆ ਜਾਂਦਾ। ਅਤੇ ਇੱਥੋਂ ਇਸ ਪੁਲ ਤੋਂ ਆਪਾਂ ਚੜ੍ਹ ਗਏ ਹਾਂ Ferozepur ਰੋਡ ਤੋਂ, ਅਤੇ ਇਹ ਜਿਹੜਾ ਇਹਦਾ ਪਹਿਲਾ ਐਗਜ਼ਿਟ ਆਉਂਦਾ ਲੁਧਿਆਣੇ ਦੇ ਮਿਲਕ ਪਲਾਂਟ ਕੋਲੇ ਆਉਂਦਾ। ਅਤੇ ਹੁਣ ਆਪਾਂ ਪਹੁੰਚ ਗਏ ਹਾਂ ਮਿਲਕ ਪਲਾਂਟ। ਲੈਫਟ ਸਾਈਡ ਦੇ ਉੱਤੇ ਲੁਧਿਆਣੇ ਦਾ ਵੇਰਕਾ ਦਾ ਮਿਲਕ ਪਲਾਂਟ ਆ ਅਤੇ ਰਾਈਟ ਸਾਈਡ ਦੇ ਉੱਤੇ ਭਾਈ ਰਣਧੀਰ ਸਿੰਘ ਨਗਰ ਆ ਅਤੇ ਨਾਲ ਹੀ ਇੱਥੇ ਨਹਿਰ ਆ। ਆਹ ਜਿਹੜਾ ਐਗਜ਼ਿਟ ਆ ਇਹ ਮਿਲਕ ਪਲਾਂਟ ਵੱਲ ਨੂੰ ਚਲਿਆ ਗਿਆ ਅਤੇ ਇੱਥੋਂ ਨਹਿਰ ਆ, ਨਹਿਰ ਆਪਾਂ ਕ੍ਰੋਸ ਕਰਨੀ ਆ। ਨਹਿਰ ਕ੍ਰੋਸ ਕਰਨ ਸਾਰ ਹੀ, ਕਿਉਂਕਿ ਲੁਧਿਆਣੇ ਦੀ ਜਿਹੜੀ ਸ਼ਾਨ ਆ ਉਹ ਨਹਿਰ ਆ, ਜਿਹਦੇ ਕਰਕੇ ਬਹੁਤ ਪੋਲਿਊਸ਼ਨ ਘੱਟ ਜਾਂਦਾ। ਅਤੇ ਦੂਸਰਾ ਇੱਥੇ ਦੀ ਸ਼ਾਨ ਹੈਗੀ ਆ P A U, Punjab agricultural university. ਆਪਣੀ ਲੈਫਟ ਸਾਈਡ ਪੀ ਏ ਯੂ ਚੱਲ ਰਹੀ ਆ। ਜੇ ਪੀ ਏ ਯੂ ਨਾ ਹੁੰਦੀ ਤਾਂ ਸ਼ਾਇਦ ਕਣਕਾਂ ਜਿਹੜੀਆਂ ਨੇ ਅੱਗੇ ਇੱਕ ਕਿੱਲੇ ਦੇ ਵਿੱਚੋਂ ਪੰਜ ਕੁਆਂਟਲ ਦਸ ਕੁਆਂਟਲ ਨਿਕਲਦੀਆਂ ਹੁੰਦੀਆਂ ਸੀ, ਪੰਦਰਾਂ ਕੁਆਂਟਲ, ਹੌਲੀ ਹੌਲੀ ਤੀਹ ਕੁਆਂਟਲ ਨਿਕਲਣ ਲਾਤੀਆਂ ਇਹਨਾਂ ਨੇ। ਇਸੇ ਤਰੀਕੇ ਕੋਈ ਸੰਤਰੇ ਦਾ ਬੂਟਾ ਉਹਨੂੰ ਵੱਧ ਫਰੂਟ ਵਾਲਾ ਬਣਾ ਤਾ। ਇੱਥੋਂ ਵੀ ਅਸੀਂ ਐਂਟਰੀ ਕਰ ਸਕਦੇ ਹਾਂ। ਅਤੇ ਰਾਈਟ ਸਾਈਡ ਦੇ ਉੱਤੇ ਲੁਧਿਆਣੇ ਦਾ ਜਿਹੜਾ ਪੌਸ਼ ਏਰੀਆ ਵਾ, ਜਿਹਨੂੰ ਆਪਾਂ ਕਹਿੰਦੇ ਹਾਂ ਸਰਾਭਾ ਨਗਰ, ਉਹ ਆਪਣੇ ਨਾਲ ਨਾਲ ਚੱਲ ਰਿਹਾ, ਸਰਾਭਾ ਨਗਰ ਅਤੇ ਗੁਰਦੇਵ ਨਗਰ। ਅਤੇ ਲੈਫਟ ਸਾਈਡ ਦੇ ਉੱਤੇ ਯੂਨੀਵਰਸਿਟੀ ਆ। ਯੂਨੀਵਰਸਿਟੀ ਦਾ ਜਿਹੜਾ ਕੈਂਪਸ ਆ ਇਹ ਸੋਲਾਂ ਸੌ ਏਕੜ ਦੇ ਵਿੱਚ ਫੈਲੀ ਹੋਈ ਆ ਪੂਰੀ ਯੂਨੀਵਰਸਿਟੀ। ਅਤੇ ਯੂਨੀਵਰਸਿਟੀ ਦੀਆਂ ਕਹਿ ਲਓ ਵੀ ਬਦੌਲਤਾਂ ਕਰਕੇ ਅੱਜ ਪੰਜਾਬ ਹੋਰ ਰਾਜਾਂ ਨੂੰ ਵੀ ਅੰਨ ਦਿੰਦਾ। ਹੁਣ ਆਪਾਂ ਪਹੁੰਚ ਗਏ ਜੀ ਆਰਤੀ ਚੌਂਕ। ਇੱਥੇ ਆਰਤੀ ਚੌਂਕ ਆ ਜਿੱਥੋਂ ਘੁਮਾਰ ਮੰਡੀ ਨੂੰ ਸੜਕ ਮੁੜ ਜਾਂਦੀ ਆ। ਘੁਮਾਰ ਮੰਡੀ ਵੀ ਇੱਥੇ ਦੀ ਇੱਕ ਮੇਨ ਮਾਰਕੀਟ ਗਿਣੀ ਜਾਂਦੀ ਆ। ਰਾਈਟ ਸਾਈਡ ਦੇ ਉੱਤੇ ਇਸੇ ਰੋਡ ਦੇ ਉੱਤੇ ਤਕਰੀਬਨ ਜ਼ਿਆਦਾ ਮਾਲ ਆਉਂਦੇ ਆ। ਇਹ Ferozepur ਰੋਡ ਆ। ਆਪਾਂ ਜਿੱਥੋਂ ਲੁਧਿਆਣਾ ਸ਼ੁਰੂ ਹੁੰਦਾ ਚੁੰਗੀ ਤੋਂ, ਉੱਥੋਂ ਸ਼ੁਰੂ ਕੀਤੀ ਆ ਇਹ ਵੀਡੀਓ। ਅਤੇ ਰਾਈਟ ਸਾਈਡ ਦੇ ਉੱਤੇ ਜਿਹੜਾ ਤੁਸੀਂ ਦੇਖਦੇ ਹੋ ਇਹ ਪਾਰਕ ਪਲਾਜ਼ਾ ਹੋਟਲ ਆ, ਇਹ ਫਾਈਵ ਸਟਾਰ ਹੋਟਲ ਆ।
ਅਤੇ ਇਹ ਜਿਹੜਾ ਹੋਟਲ ਬਣਿਆ ਹੋਇਆ, ਇਹਦੇ ਥੱਲੇ ਹੈਗਾ ਇੱਕ ਚੌਂਕ ਜਿਹਨੂੰ ਭਾਈ ਵਾਲਾ ਚੌਂਕ ਕਹਿੰਦੇ ਆ। ਭਾਈ ਵਾਲਾ ਚੌਂਕ ਤੋਂ ਇੱਕ ਸੜਕ ਆ ਜਿਹੜੀ ਪੱਖੋਵਾਲ ਰੋਡ ਵੱਲ ਨੂੰ, ਪੱਖੋਵਾਲ ਰੋਡ ਚਲੀ ਜਾਂਦੀ ਆ ਅਤੇ ਆਪਾਂ ਉੱਤੇ ਵੀ ਚੱਲਾਂਗੇ, ਦੇਖਦੇ ਹਾਂ। ਇਹ ਫਿਰੋਜ਼ ਗਾਂਧੀ ਮਾਰਕੀਟ ਆ, ਇਹ ਵੀ ਬੜੀ ਮਸ਼ਹੂਰ ਮਾਰਕੀਟ ਆ। ਇੱਥੇ ਫਾਈਨਾਂਸ ਦਾ ਸਾਰਾ ਕੰਮ ਇੱਥੇ ਹੁੰਦਾ ਅਤੇ ਲੈਫਟ ਸਾਈਡ ਦੇ ਉੱਤੇ ਇੱਕ ਮੋਲ ਨੇ, ਦੁਕਾਨਾਂ ਨੇ ਇਲੈਕਟ੍ਰੋਨਿਕ ਦੀਆਂ, ਅਤੇ ਰਾਈਟ ਸਾਈਡ ਦੇ ਉੱਤੇ ਹੁਣ ਪੁਰਾਣੀਆਂ ਜਾਣੀ ਕਿ ਜਿਹੜੀਆਂ ਇੱਥੇ ਦੀਆਂ ਕਚਹਿਰੀਆਂ ਨੇ। ਇਸ ਵਕਤ ਆਪਾਂ ਕਚਹਿਰੀਆਂ ਦੇ ਉੱਪਰ ਦੀ ਨਿਕਲ ਰਹੇ ਹਾਂ ਅਤੇ ਹੁਣ ਆਪਾਂ ਪਹੁੰਚ ਗਏ ਭਾਰਤ ਨਗਰ ਚੌਂਕ। ਇੱਥੋਂ ਇੱਕ ਰਸਤਾ ਬੱਸ ਸਟੈਂਡ ਗਿੱਲ ਚੌਂਕ ਵੱਲ ਨੂੰ ਮੁੜ ਜਾਂਦਾ ਅਤੇ ਇੱਥੋਂ ਜੇ ਆਪਾਂ ਸਿੱਧਾ ਚਲੇ ਜਾਂਦੇ ਹਾਂ, ਇੱਥੋਂ ਜਿੱਧਰ ਨੂੰ ਬੱਸ ਗਈ ਆ ਇੱਧਰ ਨੂੰ ਬੱਸ ਸਟੈਂਡ ਆ। ਜੇ ਆਪਾਂ ਸਿੱਧਾ ਚਲੇ ਜਾਂਦੇ ਹਾਂ ਤਾਂ ਚੌੜੇ ਬਾਜ਼ਾਰ ਵੱਲ ਨੂੰ, ਉੱਚੇ ਪੁਲ ਵੱਲ ਨੂੰ ਚਲੇ ਜਾਂਦੇ ਹਾਂ। ਅਤੇ ਲੈਫਟ ਸਾਈਡ 'ਤੇ ਸੀਗੀ ਮਾਲ ਰੋਡ ਅਤੇ ਜਿਹਦੇ 'ਤੇ ਵੱਡੇ ਵੱਡੇ ਸ਼ੋਅਰੂਮ ਬਣੇ ਆ। ਅੱਗੇ ਜਾ ਕੇ ਉਹ ਕਨੈਕਟ ਹੋ ਜਾਂਦੀ ਆ ਹੈਬੋਵਾਲ ਜਾਂ ਇੱਧਰ ਕਦਵਾਈ ਨਗਰ ਜਾਂ ਜਾਂ ਫਿਰ ਸਿਵਲ ਲਾਈਨ ਏਰੀਏ ਵੱਲ। ਇਹ ਹੈਗੇ ਜੀ ਮਾਤਾ ਦੁਰਗਾ ਜੀ ਦਾ ਬਹੁਤ ਪੁਰਾਣਾ ਮੰਦਿਰ ਆ। ਅਤੇ ਇੱਥੋਂ ਹੀ ਜੇ ਆਪਾਂ ਲੈਫਟ ਨੂੰ ਟਰਨ ਕਰ ਜਾਂਦੇ ਹਾਂ ਤਾਂ ਆਪਾਂ ਨੂੰ ਗੁਰੂ ਨਾਨਕ ਸਟੇਡੀਅਮ ਪਹੁੰਚ ਜਾਂਗੇ। ਇਹ ਸਭ ਤੋਂ ਪਹਿਲਾਂ ਆਪਣਾ flyover ਜਿਹੜਾ ਆ ਗਿਆ, ਇਹ ਉੱਚਾ ਪੁਲ ਆ, ਜਾਣੀ ਕਿ ਸਭ ਤੋਂ ਪਹਿਲਾ flyover ਬਣਿਆ ਹੋਇਆ ਹੈ ਲੁਧਿਆਣੇ ਦਾ। ਅਤੇ ਇਹ ਵੀ ਤਕਰੀਬਨ ਹੈਗਾ ਕੋਈ ਤਿੰਨ ਕੁ ਕਿਲੋਮੀਟਰ ਦਾ ਇਹ ਵੀ ਪੁਲ ਹੈਗਾ। ਅਤੇ ਇਸ ਪੁਲ ਤੋਂ ਜੇ ਆਪਾਂ ਰਾਈਟ ਨੂੰ ਚਲੇ ਜਾਂਦੇ ਹਾਂ ਤਾਂ ਆਪਾਂ ਮਿੱਲਰਗੰਜ ਦਿੱਲੀ ਵੱਲ ਨੂੰ ਚਲੇ ਜਾਵਾਂਗੇ ਅਤੇ ਵਿਸ਼ਵਕਰਮਾ ਚੌਂਕ ਚਲੇ ਜਾਵਾਂਗੇ, ਢੋਲੇਵਾਲ ਚੌਂਕ ਚਲੇ ਜਾਵਾਂਗੇ। ਜੇ ਆਪਾਂ ਥੱਲੇ ਨੂੰ ਉਤਰ ਜਾਂਦੇ ਹਾਂ ਇੱਥੋਂ ਤਾਂ ਰੇਲਵੇ ਸਟੇਸ਼ਨ, ਚੌੜਾ ਬਾਜ਼ਾਰ, ਦਾਲ ਬਾਜ਼ਾਰ, ਸਾਬਣ ਬਾਜ਼ਾਰ, ਜਾਣੀ ਕਿ ਜਿਹੜਾ ਪੁਰਾਣਾ ਲੁਧਿਆਣਾ ਵਸਿਆ ਹੋਇਆ ਉਹ ਆਪਾਂ ਨੂੰ ਥੱਲੇ ਨੂੰ ਉਤਰ ਕੇ ਜਾਵਾਂਗੇ ਤਾਂ ਉਹ ਸਾਰਾ ਹੈਗਾ। ਅਤੇ ਲੈਫਟ ਸਾਈਡ ਦੇ ਉੱਤੇ ਥੋੜ੍ਹੇ ਜਿਹੇ ਹੋਟਲ ਬਣੇ ਆ, ਰੈਸਟੋਰੈਂਟ ਬਣੇ ਹੋਏ ਆ। ਇਹਦੇ ਮਗਰਲੇ ਪਾਸੇ ਹੈਗਾ ਜੀ ਬਹੁਤ ਵੱਡਾ ਰੇਲਵੇ ਸਟੇਸ਼ਨ ਜਿਹੜਾ ਅੰਗਰੇਜ਼ਾਂ ਦੇ ਵੇਲੇ ਹੀ ਚੱਲ ਗਿਆ ਸੀਗਾ। ਅਤੇ ਇਹ ਲੁਧਿਆਣੇ ਦੀ ਸ਼ਾਨ ਐਲੀਵੇਟਡ ਰੋਡ, ਸਭ ਤੋਂ ਉੱਚੇ ਪੁਲ ਤੋਂ ਬਾਅਦ ਇਹ ਰੋਡ ਬਣੀ ਸੀ। ਇਹ ਇਹਦਾ ਡਿਸਟੈਂਸ ਹੈਗਾ ਕੋਈ ਤਿੰਨ ਕੁ ਕਿਲੋਮੀਟਰ ਦਾ। ਇਹ ਹੈਗਾ ਜੀ ਲੁਧਿਆਣੇ ਦੀ ਸ਼ਾਨ ਘੰਟਾ ਘਰ। ਜਦੋਂ ਮਹਾਰਾਣੀ ਵਿਕਟੋਰੀਆ, ਮੈਂ ਉਹਦੀ ਵੀ ਗੱਲ ਕਰਦਾ। ਇੱਥੋਂ ਰਾਈਟ ਸਾਈਡ 'ਤੇ ਹੈਗਾ ਜੀ ਚੌੜਾ ਬਾਜ਼ਾਰ, ਸਰਾਫਾਂ ਬਾਜ਼ਾਰ, ਅਤੇ ਲੈਫਟ ਸਾਈਡ 'ਤੇ ਹੈਗੇ ਆ ਜੀ ਆਪਣਾ ਭਦੌੜ ਹਾਊਸ। ਜਿਉਂ ਹੀ ਆਪਾਂ ਥੱਲੇ ਉਤਰੇ ਆਏ, ਸੱਜੇ ਹੱਥ ਕਿਲ੍ਹਾ ਵਾ ਅਤੇ ਸੱਜੇ ਹੱਥ ਹੀ ਚਾਂਦ ਸਿਨੇਮਾ। ਅਤੇ ਇਹ ਜਿਹੜੀ ਜਗ੍ਹਾ ਆ ਗਈ, ਇਹ ਗੰਦਾ ਨਾਲਾ ਆ ਗਿਆ, ਜਿਹਦਾ ਪੁਰਾਣਾ ਨਾਮ ਸੀਗਾ ਬੁੱਢਾ ਦਰਿਆ। ਇਹ ਬਹੁਤ ਸਾਫ਼ ਪਾਣੀ ਹੁੰਦਾ ਸੀ, ਕਦੇ ਲੋਕ ਇਹਨੂੰ ਪੀਂਦੇ ਵੀ ਹੁੰਦੇ ਸੀ, ਪਰ ਅੱਜ ਦੇ ਦਿਨ ਇਹਦੇ ਵਿੱਚ ਦੇਖਣਾ ਦੂਰ ਦੀ ਗੱਲ ਆ।
ਹੱਥ ਵੀ ਨਹੀਂ ਲਾਇਆ ਜਾਂਦਾ। ਹੱਥ ਲਾਉਣਾ ਤਾਂ ਸੱਚ ਦੂਰ ਦੀ ਗੱਲ ਆ, ਦੇਖਿਆ ਵੀ ਨਹੀਂ ਜਾਂਦਾ। ਚਲੋ ਆਪਾਂ ਅੱਗੇ ਚੱਲਦੇ ਹਾਂ। ਹੁਣ ਆਪਾਂ ਆ ਗਏ ਜਲੰਧਰ ਬਾਈਪਾਸ ਤੋਂ ਕ੍ਰੋਸ ਕਰਕੇ ਜਿਹੜਾ ਪਹਿਲਾ flyover ਬਣਿਆ ਹੋਇਆ ਜਲੰਧਰ ਬਾਈਪਾਸ ਦੇ ਉੱਤੇ, ਆਪਾਂ ਉਹ ਚੜ੍ਹਨ ਲੱਗੇ ਹਾਂ। ਲੈਫਟ ਸਾਈਡ ਦੇ ਉੱਤੇ ਇੱਕ ਨੰਬਰ ਵਾਰਡ ਆ ਅਤੇ ਗ੍ਰੀਨਲੈਂਡ ਸਕੂਲ ਆ। ਰਾਈਟ ਸਾਈਡ ਦੇ ਉੱਤੇ ਹੈਗਾ ਇਹ ਜਲੰਧਰ ਬਾਈਪਾਸ ਦੇ ਉੱਤੇ ਜਿਹੜਾ ਬਣਿਆ ਹੋਇਆ ਇਹ ਪੁਲ ਆ। ਆਪਾਂ ਜਲੰਧਰ ਵਾਲੀ ਸਾਈਡ ਤੋਂ ਆ ਰਹੇ ਹਾਂ ਅਤੇ ਰਾਈਟ ਸਾਈਡ ਦੇ ਉੱਤੇ ਸਲੇਮ ਟਾਬਰੀ ਸੀ ਅਤੇ ਲੈਫਟ ਸਾਈਡ ਦੇ ਉੱਤੇ ਜਿਹੜੀ ਨਵੀਂ ਸਬਜ਼ਾ ਸਬਜ਼ੀ ਮੰਡੀ ਆ ਉਹ ਆ ਗਈ। ਅਤੇ ਇੱਥੇ ਥਾਪਰ ਨਗਰ ਆ ਜਿਹੜਾ ਲੈਫਟ ਲੈਫਟ ਸਾਈਡ 'ਤੇ ਥਾਪਰ ਨਗਰ ਆ, ਰਾਈਟ ਸਾਈਡ ਦੇ ਉੱਤੇ ਸ਼ਿਵਪੁਰੀ। ਸ਼ਿਵਪੁਰੀ ਵੀ ਕਾਫੀ ਵੱਡਾ ਏਰੀਆ। ਅਤੇ ਪਹਿਲਾਂ ਇਸੇ ਰਸਤੇ ਤੋਂ ਜਾਣਾ ਅਤੇ ਇੱਥੇ ਜਾਮ, ਇੱਧਰ ਪਬਲਿਕ ਬਹੁਤ ਜ਼ਿਆਦਾ ਰਹਿੰਦੀ ਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਲੁਧਿਆਣੇ ਦਾ ਜੇ ਪੋਲਿਊਸ਼ਨ ਕੰਟਰੋਲ ਆ ਤਾਂ ਲੁਧਿਆਣੇ ਦੀ ਯੂਨੀਵਰਸਿਟੀ ਕਰਕੇ ਕੰਟਰੋਲ ਆ, ਕਿਉਂਕਿ ਉਹ ਬਹੁਤ ਵੱਡਾ ਏਰੀਆ ਜਿੱਥੇ ਗਰੀਨ ਗਰੀਨਰੀ ਆ। ਇੱਥੇ ਦਰੱਖਤ ਵੀ ਘੱਟ ਆ ਅਤੇ ਲੋਕ ਵੀ ਬਹੁਤ ਜ਼ਿਆਦਾ ਰਹਿੰਦੇ ਆ। ਇਹ ਸ਼ਿਵਪੁਰੀ ਦਾ ਏਰੀਆ ਸਾਰਾ। ਅਤੇ ਲੈਫਟ ਸਾਈਡ 'ਤੇ ਤੁਹਾਨੂੰ ਹੁਣ ਆ ਜਾਣਾ ਜੀ ਜੋਧੇਵਾਲ ਬਸਤੀ। ਅਤੇ ਜੋਧੇਵਾਲ ਬਸਤੀ ਤੋਂ ਹੀ ਰਾਹ ਮੁੜ ਜਾਂਦਾ ਰਾਹੋਂ ਨੂੰ ਅਤੇ ਅੱਗੇ ਜਾ ਕੇ ਇਹ ਦਰਿਆ ਵੱਲ ਨੂੰ ਚਲੇ ਜਾਂਦਾ। ਅਤੇ ਰਾਈਟ ਸਾਈਡ 'ਤੇ ਇਹ ਜੋਧੇਵਾਲ ਬਸਤੀ ਵਾਲਾ ਚੌਂਕ ਆ ਗਿਆ। ਥੱਲੇ ਇਸ ਦੇ ਦਰਗਾਹ ਹੁੰਦੀ ਸੀ, ਹੁਣ ਉਹ ਚੱਕੀ ਗਈ ਜਾਂ ਛੋਟੀ ਕਰ ਦਿੱਤੀ ਗਈ। ਅਤੇ ਇੱਥੇ ਵੀ ਬਹੁਤ ਵੱਡੀਆਂ ਦੁਕਾਨਾਂ ਨੇ। ਅਤੇ ਸੱਜੇ ਹੱਥ ਹੈਗਾ ਜੀ ਸੁੰਦਰ ਨਗਰ। ਇੱਧਰਲੇ ਪਾਸੇ ਜ਼ਿਆਦਾ ਜਿਹੜੀਆਂ ਡਾਈਂਗਾਂ ਲੱਗੀਆਂ, ਕੱਪੜੇ ਦਾ ਕੰਮ ਹੁੰਦਾ ਜਿਹੜਾ ਜ਼ਿਆਦਾ ਰੰਗ ਹੁੰਦਾ, ਬਲੀਚ ਕਰਦੇ ਆ, ਉਹ ਸੱਜੇ ਹੱਥ ਕਰਦੇ ਆ। ਅਤੇ ਆਪਾਂ ਲੈਫਟ ਸਾਈਡ ਵੱਲ ਜਿਹੜਾ ਹੈਗਾ ਤਾਜਪੁਰ ਰੋਡ ਆ ਗਈ, ਇੱਥੇ ਨਾਲ ਹੀ ਤਾਜਪੁਰ ਰੋਡ ਆ। ਜੇ ਤੁਸੀਂ ਉਹ ਜੇ ਚਲੇ ਜਾਂਦੇ ਹੋ ਤਾਂ ਉਹਦੇ ਉੱਤੇ ਜੇਲ੍ਹ ਆ। ਅਤੇ ਆਪਾਂ ਜਾ ਰਹੇ ਹਾਂ ਜਲੰਧਰ ਬਾਈਪਾਸ ਤੋਂ ਸਮਰਾਲਾ ਚੌਂਕ, ਮਤਲਬ ਕਿ ਜਲੰਧਰ ਵੱਲੋਂ ਆ ਰਹੇ ਹਾਂ ਅਤੇ ਦਿੱਲੀ ਵੱਲ ਨੂੰ ਜਾ ਰਹੇ ਹਾਂ। ਲੁਧਿਆਣੇ ਦਾ ਬਾਈਪਾਸ ਆਪਾਂ ਕ੍ਰੋਸ ਕਰ ਰਹੇ ਹਾਂ। ਇਹ ਆ ਗਿਆ ਜੀ ਸਮਰਾਲਾ ਚੌਂਕ। ਸਮਰਾਲਾ ਚੌਂਕ ਤੋਂ ਇੱਕ ਰਸਤਾ ਜਿਹੜਾ ਵਾ ਉਹ ਸ਼ਹਿਰ ਵੱਲ ਨੂੰ ਚਲੇ ਜਾਂਦਾ, ਜਿਹੜਾ ਸੀ ਐਮ ਸੀ ਵੱਲ ਨੂੰ ਚਲੇ ਜਾਂਦਾ, ਅਤੇ ਇੱਕ ਰਸਤਾ ਜਿਹੜਾ ਵਾ ਲੈਫਟ ਸਾਈਡ ਨੂੰ ਚੰਡੀਗੜ੍ਹ ਵੱਲ ਨੂੰ ਚਲੇ ਜਾਂਦਾ। ਚੰਡੀਗੜ੍ਹ ਵੱਲ ਨੂੰ ਜਿਹੜਾ ਰਸਤਾ ਜਾਂਦਾ ਉਹਦੇ 'ਤੇ ਸੈਕਟਰ ਆ ਜਿਹੜੇ ਚੰਡੀਗੜ੍ਹ ਰੋਡ 'ਤੇ ਉੱਤੇ ਸੈਕਟਰਾਂ ਦੇ ਵਿੱਚ ਘਰ ਕੱਟੇ ਗਏ ਆ, ਕਾਫੀ ਪੌਸ਼ ਏਰੀਆ ਉਹ, ਅਤੇ ਉੱਧਰ ਨੂੰ ਚਲੇ ਜਾਂਦਾ। ਅਤੇ ਸੱਜੇ ਪਾਸੇ ਸਾਰਾ ਸ਼ਹਿਰ ਆ। ਅਤੇ ਇਸ ਵਕਤ ਆਪਾਂ ਜਿਹੜਾ ਸਮਰਾਲਾ ਚੌਂਕ ਨੂੰ ਕ੍ਰੋਸ ਕਰ ਚੁੱਕੇ ਹਾਂ ਅਤੇ ਇਹਦੇ ਰਾਈਟ ਸਾਈਡ ਦੇ ਉੱਤੇ ਨਹੀਂ ਕਰ ਨਹੀਂ ਚੁੱਕੇ, ਕਰ ਰਹੇ ਹਾਂ। ਆਹ ਸਾਹਮਣੇ ਚੰਡੀਗੜ੍ਹ ਨੂੰ ਜਾਣ ਵਾਲੀ ਸੜਕ ਆ। ਅਤੇ ਜਿਉਂ ਹੀ ਆਪਾਂ ਸੜਕ ਕ੍ਰੋਸ ਕਰਦੇ ਹਾਂ ਅਤੇ ਰਾਈਟ ਸਾਈਡ ਜਿਹੜਾ ਹੈਗਾ ਆਪਣੇ ਟਰਾਂਸਪੋਰਟ ਨਗਰ ਆ ਜਾਂਦਾ, ਜਿਹੜਾ ਕਾਫੀ ਵੱਡਾ ਏਰੀਆ, ਜਿਹਦੇ ਵਿੱਚ ਰਿਹਾਇਸ਼ਾਂ ਵੀ ਆ, ਦੁਕਾਨਾਂ ਵੀ ਆ, ਟਰੱਕ ਵੀ ਖੜ੍ਹਦੇ ਆ। ਅਤੇ ਲੈਫਟ ਸਾਈਡ ਨੂੰ ਚੰਡੀਗੜ੍ਹ ਦੇ ਜਿਹੜੇ ਸੈਕਟਰ ਆ, ਚੰਡੀਗੜ੍ਹ ਰੋਡ ਵਾਲੇ ਸੈਕਟਰ ਆ, ਉਹ ਆ ਜਾਂਦੇ ਆ ਅਤੇ ਮੋਤੀ ਨਗਰ ਆ ਜਾਂਦਾ ਅਤੇ ਲੈਫਟ ਸਾਈਡ ਨੂੰ ਹੀ ਫੋਕਲ ਪੁਆਇੰਟ ਆ ਜਾਂਦਾ। ਅਤੇ ਆਪਾਂ ਅੱਗੇ ਚੱਲਦੇ ਹਾਂ। ਇਸ ਵਕਤ ਆਪਾਂ ਪਹੁੰਚ ਗਏ, ਪਹੁੰਚਣ ਵਾਲੇ ਹਾਂ ਕੈਂਸਰ ਹਸਪਤਾਲ, ਮੋਹਨ ਦਈ ਕੈਂਸਰ ਹਸਪਤਾਲ ਆ, ਜਿਹੜਾ ਸਭ ਤੋਂ ਪੁਰਾਣਾ ਅਤੇ ਮਸ਼ਹੂਰ ਹਸਪਤਾਲ ਆ। ਇਹ ਓਸਵਾਲ ਵਾਲਿਆਂ ਨੇ ਬਣਾਇਆ ਹੋਇਆ ਇਹ ਹਸਪਤਾਲ ਅਤੇ ਬਹੁਤ ਤਰੱਕੀਆਂ 'ਤੇ ਆ, ਬਹੁਤ ਸੋਹਣਾ ਵਾ, ਬਹੁਤ ਸੋਹਣਾ ਅਰੇਂਜ ਆ ਅੰਦਰ। ਅਤੇ ਚਲੋ ਮਹਿੰਗੇ ਸਸਤੇ ਤਾਂ ਹੈਗੇ ਹੀ ਆ ਸਾਰੇ, ਅਤੇ ਰੱਬ ਨਾ ਹੀ ਭੇਜੇ ਕਿਸੇ ਨੂੰ ਤਾਂ ਵਧੀਆ ਗੱਲ ਆ। ਇਹ ਆਪਾਂ ਪਹੁੰਚ ਗਏ ਜੀ ਸ਼ੇਰਪੁਰ ਚੌਂਕ ਦਾ ਜਿਹੜਾ flyover ਆ, ਉਹਦੇ ਉੱਤੇ ਆ ਗਏ। ਅਤੇ ਇਹ ਵੀ ਕੋਈ ਹੈਗਾ ਵਾ ਦੋ ਕੁ ਕਿਲੋਮੀਟਰ ਦੇ ਨੇੜੇ ਤੇੜ ਦਾ ਹੈਗਾ ਇਹ ਵੀ ਇੱਕ ਪੁਲ। ਅਤੇ ਜੇ ਆਪਾਂ ਜਿਹੜੇ ਰਸਤੇ ਆਪਾਂ ਜਾ ਰਹੇ ਹਾਂ, ਜੇ ਤਾਂ ਆਪਾਂ ਇਹਦੇ ਨਾਲ ਹੀ ਥੱਲੇ ਨੂੰ ਉਤਰ ਜਾਈਏ ਤਾਂ ਆਪਾਂ ਲੁਧਿਆਣੇ ਵੱਲ ਨੂੰ ਫੇਰ ਦੁਬਾਰਾ ਐਂਟਰ ਹੋ ਜਾਂਗੇ, ਪਰ ਆਪਾਂ ਲੁਧਿਆਣੇ ਵੱਲ ਨੂੰ ਐਂਟਰ ਇੱਥੋਂ ਨਹੀਂ ਹੋਣਾ, ਆਪਾਂ ਉੱਤੇ ਦੀ ਘੁੰਮ ਕੇ ਆਉਂਦੇ ਹਾਂ, ਕਿਉਂਕਿ ਆਪਾਂ ਅੱਜ ਸਾਰੇ flyover ਕਵਰ ਕਰਨੇ ਆ ਅਤੇ ਜੇ ਕੋਈ ਰਹਿ ਵੀ ਗਿਆ ਤਾਂ ਉਹਦੇ ਬਾਰੇ ਮੈਂ ਤੁਹਾਨੂੰ ਦੱਸੂੰਗਾ। ਅਤੇ ਹੁਣ ਆਪਾਂ ਦਿੱਲੀ ਵਾਲੀ ਰੋਡ ਆ ਜਿਹੜੀ, ਜਾਂ ਅੰਬਾਲਾ ਰੋਡ ਆ ਲੁਧਿਆਣੇ ਤੋਂ, ਇਹ ਆਪਾਂ ਪਹੁੰਚ ਗਏ ਸ਼ੇਰਪੁਰ ਚੌਂਕ। ਉਹ ਜਿਹੜਾ ਸੱਜੇ ਹੱਥ ਆਪਾਂ ਨੂੰ ਬਿਲਡਿੰਗ ਦਿਸਦੀ ਆ, ਉਹ ਹੈਗਾ ਜੀ ਸਤਿਗੁਰੂ ਪ੍ਰਤਾਪ ਅਪੋਲੋ ਹਸਪਤਾਲ। ਅਤੇ ਅੱਗੇ ਚੱਲਦੇ ਹਾਂ, ਇਹਦੇ ਨਾਲ ਹੀ ਡਾਬਾ ਰੋਡ ਆ। ਲੈਫਟ ਸਾਈਡ ਦੇ ਉੱਤੇ ਜਿਹੜਾ ਹੈਗਾ ਕੁਝ ਦੁਕਾਨਾਂ ਨੇ, ਟਾਇਰਾਂ ਦੀਆਂ ਦੁਕਾਨਾਂ ਨੇ, ਅਲਾਏ ਵੀਲਾਂ ਦੀਆਂ ਦੁਕਾਨਾਂ ਨੇ ਅਤੇ ਹੋਟਲ ਨੇ। ਅਤੇ ਲੈਫਟ ਸਾਈਡ ਹੀ ਸਾਡੇ ਬਹੁਤ ਵੱਡਾ ਏਰੀਆ ਜਿਹੜਾ ਡਰਾਈ ਪੋਰਟ ਆ, ਫਲਾ ਫੋਕਲ ਪੁਆਇੰਟ ਆ, ਉਹ ਸਾਰਾ ਆਪਣੇ ਲੈਫਟ ਸਾਈਡ ਆਊਗਾ। ਇਹ ਵੀ ਪੁਲ ਆ ਜਿਹੜਾ, ਇਹਦੀ ਵੀ ਲੰਬਾਈ ਲੰਬਾਈ ਤਕਰੀਬਨ ਹੈਗੀ ਆ ਕੋਈ ਅੱਠ ਕੁ ਸੌ ਮੀਟਰ। ਅਤੇ ਉਸ ਤੋਂ ਬਾਅਦ ਆਪਾਂ ਅਗਲਾ ਪੁਲ ਚੜ੍ਹਦੇ ਹਾਂ। ਅਗਲਾ ਜਿਹੜਾ ਪੁਲ ਆ ਗਿਆ ਉਹ ਹੈਗਾ ਜੀ ਗਿਆਸਪੁਰਾ ਦਾ। ਗਿਆਸਪੁਰੇ ਦੇ ਵਿੱਚ ਜ਼ਿਆਦਾ ਪ੍ਰਵਾਸੀ ਰਹਿੰਦੇ ਆ, ਜਾਣੀ ਕਿ ਦਸ ਬੰਦੇ ਜੇ ਉੱਥੇ ਰਹਿੰਦੇ ਆ, ਉਹਦੇ ਚੋਂ ਨੌ ਪ੍ਰਵਾਸੀ ਹੋਣਗੇ, ਇੱਕ ਬੰਦਾ ਜਿਹੜਾ ਹੋਊਗਾ ਉਹ ਪੰਜਾਬੀ ਹੋਊਗਾ। ਲੁਧਿਆਣਾ ਸ਼ਹਿਰ ਦੇ ਵਿੱਚ ਰਾਜਸਥਾਨ, ਹਰਿਆਣਾ, ਬਿਹਾਰ, ਯੂਪੀ, ਹਿਮਾਚਲ ਤੋਂ ਬਹੁਤ ਦੂਰੋਂ ਦੂਰੋਂ ਲੋਕ ਆ ਕੇ ਵਸੇ ਹੋਏ ਆ। ਇਹ ਨਹੀਂ ਹੈਗਾ ਵੀ ਸਾਰੇ ਮਜ਼ਦੂਰੀ ਕਰਦੇ ਆ, ਸਾਰੇ ਤਕਰੀਬਨ ਸੈੱਟ ਨੇ ਇੱਥੇ, ਉਹਨਾਂ ਦੇ ਪਰਿਵਾਰ ਵੀ ਇੱਥੇ ਹੀ ਆ। ਆਹ ਜਿਹੜਾ ਖੱਬੇ ਨੂੰ ਪੁਲ ਜਾਂਦਾ ਵਾ, ਇਹ ਜਾਂਦਾ ਜੀ ਫੋਕਲ ਪੁਆਇੰਟ ਵੱਲ ਨੂੰ। ਦੁਬਾਰਾ ਦੁਬਾਰਾ ਦੱਸਦਾ ਤੁਹਾਨੂੰ ਮੈਂ, ਜਿਹੜੀ ਫੋਕਲ ਪੁਆਇੰਟ ਦੇ ਵਿੱਚ ਜਾਣੀ ਕਿ ਇੰਡਸਟਰੀ ਹੈ ਜਿਹੜੀ ਲੋਹੇ ਦੀ ਇੰਡਸਟਰੀ ਆ, ਸਾਈਕਲ ਪਾਰਟ ਬਣਦੇ ਆ ਉੱਥੇ, ਹੋਰ ਮਸ਼ੀਨਾਂ ਦੇ, ਕਾਰਾਂ ਦੇ ਪਾਰਟ ਬਣਦੇ ਆ। ਇਹ ਜਿਹੜਾ ਪੁਲ ਬਣਿਆ ਹੋਇਆ, ਇਹਦੀ ਕੋਈ ਲੰਬਾਈ ਹੈਗੀ ਆ ਕੋਈ ਡੇਢ ਕੁ ਕਿਲੋਮੀਟਰ। ਅਤੇ ਇਹ ਜਿਹੜਾ ਪੁਲ ਆ ਇਹ ਡਰਾਈ ਪੋਰਟ ਵੱਲ ਨੂੰ ਵੀ ਚਲੇ ਜਾਂਦਾ। ਜਿਹੜੇ ਵੱਡੇ ਵੱਡੇ ਕੰਟੇਨਰ ਆਉਂਦੇ ਆ ਲਾਈਨਾਂ ਦੇ ਲਾਈਨਾਂ ਦੇ ਥਰੂ, ਜਾਣੀ ਕਿ ਮਤਲਬ ਰੇਲ ਗੱਡੀ ਦੇ ਥਰੂ, ਉਹ ਸਾਰੇ ਇੱਧਰ ਹੀ ਆ, ਲੈਫਟ ਸਾਈਡ 'ਤੇ ਹੀ ਆ ਸਾਰੇ। ਅਤੇ ਹੁਣ ਆਪਾਂ ਚੱਲੇ ਹਾਂ ਜੀ ਥੋੜ੍ਹਾ ਜਿਹਾ ਹੋਰ ਅੱਗੇ, ਅਗਲੇ ਪੁਲ ਤੋਂ ਆਪਾਂ ਯੂ ਟਰਨ ਮਾਰਾਂਗੇ। ਜਿਹੜਾ ਇਹ ਪੁਲ ਆ ਗਿਆ, ਇਹ ਆ ਗਿਆ ਜੀ ਢੰਡਾਰੀ ਵਾਲਾ ਪੁਲ। ਢੰਡਾਰੀ ਨੂੰ ਸਾਹਨੇਵਾਲ ਵੀ ਕਹੀ ਜਾ ਕਹੇ ਕਿਹਾ ਜਾਂਦਾ, ਕਿਉਂਕਿ ਧਰਮਿੰਦਰ ਆ ਜਿਹੜਾ ਬਾਲੀਵੁੱਡ ਐਕਟਰ ਆ, ਉਹਦਾ ਪਿੰਡ ਜਿਹੜਾ ਹੈਗਾ ਸਾਹਨੇਵਾਲ ਕਿਹਾ ਜਾਂਦਾ, ਅਤੇ ਢੰਡਾਰੀ ਅਤੇ ਸਾਹਨੇਵਾਲ ਤਕਰੀਬਨ ਇਕੱਠੇ ਹੀ ਆ। ਇਹ ਆਪਾਂ ਪੁਲ ਨਹੀਂ ਚੜ੍ਹ ਰਹੇ, ਇਸ ਪੁਲ ਤੋਂ ਆਪਾਂ ਯੂ ਟਰਨ ਲੈ ਕੇ ਆ ਜਾਂਦੇ ਹਾਂ, ਕਿਉਂਕਿ ਆਪਾਂ ਹੋਰ ਵੀ ਲੁਧਿਆਣੇ ਦੇ flyover ਕਵਰ ਕਰਨੇ ਆ। ਅਤੇ ਇੱਥੋਂ ਆਪਾਂ ਯੂ ਟਰਨ ਲੈ ਲਿਆ ਅਤੇ ਆਪਾਂ ਚੱਲਦੇ ਹਾਂ ਦੁਬਾਰਾ ਲੁਧਿਆਣੇ ਵੱਲ ਨੂੰ। ਜਿਹੜੇ ਵੀਰ ਭਰਾ ਨੇ ਜਾਂ ਕਿਸੇ ਭੈਣ ਨੇ ਬਾਹਰੋਂ ਕਿਸੇ ਨੇ ਆਉਣਾ, ਮਤਲਬ ਕਿਸੇ ਨੇ ਜਿਹੜਾ ਤਾਂ ਹੈਗਾ ਲੁਧਿਆਣੇ ਦਾ ਵਾਸੀ, ਉਹ ਤਾਂ ਇਸ ਨੂੰ ਤਾਂ ਦੇਖੂਗਾ ਵੀਡੀਓ ਨੂੰ ਵੀ ਉਹਦੀਆਂ ਯਾਦਾਂ ਤਾਜ਼ੀਆਂ ਹੋ ਜਾਣਗੀਆਂ। ਅਤੇ ਜਿਹੜਾ ਹੈਗਾ ਬਾਹਰਲਾ ਬੰਦਾ, ਜਿਵੇਂ ਹੋਰ ਸ਼ਹਿਰ ਦਾ ਕੋਈ ਵਾਸੀ ਭਰਾ ਨੇ ਆਉਣਾ, ਜਿਹੜੇ ਜਿਹੜੇ ਮੈਂ ਇਹਦੇ ਵਿੱਚ ਨਾਮ ਲਏ ਆ ਅਤੇ ਉਹ ਨਾਮਾਂ ਦੇ ਨਾਲ ਕੋਈ ਛੋਟਾ ਮੁਹੱਲਾ ਪੈਂਦਾ ਜਾਂ ਛੋਟਾ ਏਰੀਆ ਪੈਂਦਾ, ਅਤੇ ਕੋਈ ਨਾ ਕੋਈ ਇਹ ਨਾਮ ਜਿਹੜਾ ਜੁੜੂਗਾ ਹੀ ਅਤੇ ਤੁਹਾਨੂੰ ਪਤਾ ਲੱਗ ਜੂ ਲੁਧਿਆਣੇ ਦਾ। ਇਸ ਵਕਤ ਆਪਾਂ ਦਿੱਲੀ ਵਾਲੀ ਸਾਈਡ ਤੋਂ ਲੁਧਿਆਣੇ ਦੇ ਵਿੱਚ ਐਂਟਰ ਹੋਣ ਲੱਗੇ ਹਾਂ। ਇਹ ਪੁਲ ਆਪਾਂ ਜਾਂਦੇ ਹੋਏ ਦੇਖ ਲਏ ਸੀ ਅਤੇ ਆਪਾਂ ਇਹਨਾਂ ਬਾਰੇ ਗੱਲ ਨਹੀਂ ਕਰ ਰਹੇ। ਲੈਫਟ ਸਾਈਡ ਦੇ ਉੱਤੇ ਮੌਂਟੀ ਕਾਰਲੋ ਦਾ ਸ਼ੋਅਰੂਮ ਆ। ਇਸੇ ਹੀ ਰੋਡ ਦੇ ਉੱਤੇ B M W, Toyota, Maruti Suzuki, Mahindra, ਸਾਰੀਆਂ ਜਿੰਨੀਆਂ ਗੱਡੀਆਂ ਨੇ, ਜਿੰਨੇ ਵੀ ਵੱਡੇ ਵੱਡੇ ਮੋਟਰਸਾਈਕਲਾਂ ਦੀਆਂ, ਬੀ ਐਮ ਡਬਲਯੂ, ਮਰਸੀਡੀਜ਼ ਤੱਕ ਦੇ ਜਿਹੜੇ ਸ਼ੋਅਰੂਮ ਆ, ਤੁਹਾਨੂੰ ਇਸੇ ਰੋਡ 'ਤੇ ਹੀ ਮਿਲ ਜਾਣਗੇ, ਜਿੰਨਾ ਕੁ ਆਪਾਂ ਕਵਰ ਕਰਕੇ ਆਏ ਹਾਂ। ਹੁਣ ਆਪਾਂ ਸ਼ੇਰਪੁਰ ਚੌਂਕ ਦੁਬਾਰਾ ਫੇਰ ਆ ਗਏ। ਪਹਿਲਾਂ ਆਪਾਂ ਇਸੇ ਹੀ ਪੁਲ ਦੇ ਉੱਤੋਂ ਦੀ ਲੰਘ ਕੇ ਪਿੱਛੇ ਨੂੰ ਗਏ ਸੀ। ਹੁਣ ਆਪਾਂ ਸ਼ੇਰਪੁਰ ਚੌਂਕ ਤੋਂ ਲੁਧਿਆਣੇ ਦੇ ਵਿੱਚ ਐਂਟਰ ਹੋਣ ਲੱਗੇ ਹਾਂ। ਹੁਣ ਆਪਾਂ ਸਿਟੀ ਹੈ ਜਿਹੜਾ ਉਹਨੂੰ ਆਪਾਂ ਉਹਦੇ flyover ਦੇਖਦੇ ਹਾਂ। ਅਤੇ ਇਹਦੇ ਵਿੱਚ ਖੱਬੇ ਪਾਸੇ ਸਾਡੇ ਮਿਲਟਰੀ ਏਰੀਆ, ਇੱਥੇ ਦਰਖਤ ਬਹੁਤ ਲੱਗੇ ਆ, ਬਹੁਤ ਬੰਦੇ, ਸ਼ਹਿਰੀ ਬੰਦੇ ਇੱਥੇ ਸੈਰ ਕਰਨ ਆਉਂਦੇ ਆ ਮੁਹੱਲਿਆਂ 'ਚੋਂ, ਜਿਨ੍ਹਾਂ ਦੇ ਘਰਾਂ ਮੂਹਰੇ ਕੋਈ ਜਗ੍ਹਾ ਹੈ ਨਹੀਂ, ਪਾਰਕ ਹੈ ਨਹੀਂ, ਇਸ ਸੜਕ 'ਤੇ ਆਉਂਦੇ ਆ। ਅਤੇ ਇਸ ਸੜਕ ਨੂੰ ਉਹਨਾਂ ਨੇ ਰੱਖਿਆ ਹੋਇਆ ਠੰਡੀ ਸੜਕ ਦਾ ਦਾ ਨਾਮ ਦਿੱਤਾ ਹੋਇਆ। ਸਾਹਮਣੇ ਹੈਗਾ ਜੀ ਢੋਲੇਵਾਲ ਚੌਂਕ। ਢੋਲੇਵਾਲ ਚੌਂਕ ਦੇ ਉੱਤੇ ਹੀ ਇਹ ਪੁਲ ਬਣਿਆ ਹੋਇਆ। ਜੇ ਇਹੀ ਚੌਂਕ ਤੋਂ ਆਪਾਂ ਸਿੱਧਾ ਚਲੇ ਜਾਂਦੇ ਹਾਂ ਤਾਂ ਆਪਾਂ ਰੇਲਵੇ ਸਟੇਸ਼ਨ ਨੂੰ ਚਲੇ ਜਾਵਾਂਗੇ, ਉੱਚੇ ਪੁਲ 'ਤੇ ਚਲੇ ਜਾਵਾਂਗੇ ਜਿੱਥੋਂ ਆਪਾਂ ਲੰਘ ਕੇ ਆਏ ਹਾਂ।
ਜਿਹੜਾ ਆਪਾਂ ਐਲੀਵੇਟਡ ਰੋਡ ਮੁੜੇ ਆ, ਤਾਂ ਇਹ ਸੜਕ ਜਿਹੜੀ ਸਿੱਧਾ ਜਾਵਾਂਗੇ ਤੇ ਉੱਧਰ ਨੂੰ ਚਲੇ ਜਾਵਾਂਗੇ। ਹੁਣ ਆਪਾਂ ਮੁੜ ਗਏ ਖੱਬੇ ਨੂੰ। ਇਹ ਜਿਹੜਾ ਢੋਲੇਵਾਲ ਚੌਂਕ ਵਾਲਾ ਪੁਲ ਆ, ਇਹ ਵੀ ਤਕਰੀਬਨ ਹੈਗਾ ਵਾ ਡੇਢ ਦੋ ਕਿਲੋਮੀਟਰ ਦਾ। ਅਤੇ ਆਪਾਂ ਹੁਣ ਜਾ ਰਹੇ ਹਾਂ ਜੀ ਢੋਲੇ ਵਾਲੇ ਚੌਂਕ ਤੋਂ, ਢੋਲੇਵਾਲ ਚੌਂਕ ਤੋਂ ਪ੍ਰਤਾਪ ਨਗਰ ਚੌਂਕ ਵੱਲ। ਅਤੇ ਸੱਜੇ ਹੱਥ ਖੱਬੇ ਹੱਥ ਕਹਿ ਲਓ ਵੀ ਦੁਕਾਨਾਂ ਜ਼ਿਆਦਾਤਰ ਇੱਥੇ ਹੈਗੀਆਂ ਨੇ ਉਹਦੀਆਂ ਨਟ ਬੋਲਟ, ਕਿਸੇ ਚੀਜ਼ ਦਾ ਕੋਈ ਪੁਰਜਾ ਲੈਣਾ, ਕਿਸੇ ਇੰਜਣ ਦਾ ਪੁਰਜਾ ਲੈਣਾ, ਈਵਨ ਕਿ ਜਿਹੜੀਆਂ ਟਰਬਾਈਨਾਂ ਵੀ ਬਣਦੀਆਂ ਨੇ ਵੱਡੀਆਂ ਵੱਡੀਆਂ, ਜਿਹੜੀਆਂ ਭਾਖੜਾ ਬੰਨ੍ਹ ਦੇ ਵਿੱਚ ਲੱਗੀਆਂ ਹੋਈਆਂ, ਉਹ ਵੀ ਕਿਤੇ ਨਾ ਕਿਤੇ ਲੁਧਿਆਣੇ ਹੀ ਬਣ ਕੇ ਜਾਂਦੀਆਂ, ਕਿਉਂਕਿ ਲੁਧਿਆਣੇ ਦੇ ਵਿੱਚ ਮਿਸਤਰੀ ਮਸ਼ੀਨਾਂ ਬਹੁਤ ਤਕੜੀਆਂ ਨੇ। ਜੇ ਇਹੀ ਪੁਲ ਆਪਾਂ ਸਿੱਧਾ ਚੜ੍ਹ ਜਾਂਦੇ ਹਾਂ ਤਾਂ ਸਾਹਮਣੇ ਇਹ ਪੁਲ ਸਿੱਧਾ bus stand, model town, model gram, Jawahar Nagar camp, Sham Nagar, ਇਹ ਏਰੀਏ ਕਵਰ ਕਰਦਾ। ਜੇ ਆਪਾਂ ਇਸ ਪੁਲ ਨੂੰ ਚੜ੍ਹ ਜਾਂਦੇ ਹਾਂ, ਇਹ ਫਿਰ ਅੱਗੇ ਜਾ ਕੇ Ferozepur ਰੋਡ ਨਾਲ ਵੀ ਟੱਚ ਟੱਚ ਕਰਦਾ ਵਾ। ਅਤੇ ਇਸ ਪੁਲ ਦੇ ਆਪਾਂ ਨਾਲ ਨਾਲ ਜਾ ਰਹੇ ਹਾਂ, ਥੱਲੇ ਦੀ ਜਾ ਰਹੇ ਹਾਂ। ਇਹ ਇੱਥੋਂ ਵੀ ਐਂਟਰੀ ਹੈਗੀ ਆ ਪੁਲ 'ਤੇ ਚੜ੍ਹਨ ਵਾਸਤੇ। ਆਪਾਂ ਇਹ ਪੁਲ ਚੜ੍ਹ ਨਹੀਂ ਰਹੇ। ਇਹ ਵੀ ਤਕਰੀਬਨ ਜੇ ਸਾਰੇ ਪਾਸੇ ਇਹਦੇ ਜੋੜੇ ਜਾਣ ਤਾਂ ਦੋ ਕਿਲੋਮੀਟਰ ਦਾ ਏਰੀਆ ਬਣਦਾ। ਆਪਾਂ ਇਸ ਪੁਲ ਤੋਂ, ਇਹ ਗਿੱਲ ਚੌਂਕ ਆ ਗਿਆ ਸੀ, ਗਿੱਲ ਚੌਂਕ ਤੋਂ ਆਪਾਂ ਲੈਫਟ ਨੂੰ ਟਰਨ ਕਰਕੇ ਅੱਗੇ ਜਾ ਕੇ ਆ ਗਈ ਨਹਿਰ। ਨਹਿਰ ਆਪਣੇ ਖੱਬੇ ਪਾਸੇ ਹੈਗਾ ਜੀ ਸ਼ਿਮਲਾਪੁਰੀ, ਜਨਤਾ ਨਗਰ, ਅਤੇ ਇਸੇ ਰੋਡ ਦੇ ਉੱਤੇ, ਪਿਛਲੀ ਰੋਡ ਦੇ ਉੱਤੇ ਹੀ ਅਰੋੜਾ ਪੈਲਸ ਅਤੇ ਦਾਣਾ ਮੰਡੀ ਆਉਂਦੀ ਆ। ਅਤੇ ਹੁਣ ਆਪਾਂ ਜੀ ਐਨ ਈ ਵਾਲਾ ਪੁਲ ਚੜ੍ਹ ਗਏ ਹਾਂ। ਜੀ ਐਨ ਈ ਆ ਉਹ ਪੁਲ ਕਾਲਜ ਆ ਜਿਹੜਾ ਇੰਜੀਨੀਅਰਿੰਗ ਕਾਲਜ, ਜਿਹਦਾ ਨਿਉ ਪੱਥਰ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਰਜਿੰਦਰ ਪ੍ਰਸਾਦ ਜੀ ਨੇ ਰੱਖਿਆ ਸੀ ਅਤੇ ਪਹਿਲੇ ਪ੍ਰਧਾਨ ਮੰਤਰੀ ਸੀ ਆਪਣੇ ਉਹ। ਅਤੇ ਹੁਣ ਆਪਾਂ ਅਗਲਾ ਜਿਹੜਾ ਪੁਲ ਹੈਗਾ, ਇਹ ਪੁਲ ਹੈਗਾ, ਇਹ ਹੈਗਾ ਧੂਰੀ ਲਾਈਨ ਨੂੰ ਕ੍ਰੋਸ ਕਰਦਾ। ਆਪਾਂ ਗਿੱਲ ਨਹਿਰ ਦੇ ਨਾਲ ਨਾਲ ਜਾ ਰਹੇ ਹਾਂ ਇਸ ਵਕਤ ਆਪਾਂ। ਜੇ ਆਪਾਂ ਇਸੇ ਰਸਤੇ ਨੂੰ ਪਿੱਛੇ ਨੂੰ ਚਲੇ ਜਾਈਏ ਤਾਂ ਦੋਰਾਹਾ ਆ ਜਾਂਦਾ, ਸਾਹਨੇ ਵਾਲਾ ਆ ਜਾਂਦਾ, ਅਤੇ ਜੇ ਇਸੇ ਰੋਡ ਨੂੰ ਆਪਾਂ ਅੱਗੇ ਨੂੰ ਜਾਂਦੇ ਹਾਂ ਤਾਂ ਇਹੀ ਰੋਡ ਜਾ ਕੇ ਜਲੰਧਰ ਨੂੰ ਵੀ ਚਲੀ ਜਾਂਦੀ ਆ, Ferozepur ਵੱਲ ਨੂੰ ਵੀ ਜਾ ਸਕਦੇ ਹਾਂ ਆਪਾਂ, raikot ਵੱਲ ਨੂੰ ਵੀ ਜਾ ਸਕਦੇ ਹਾਂ। ਹਰ ਪਾਸੇ ਨੂੰ ਤਕਰੀਬਨ ਦੋ ਤਿੰਨ ਪਾਸਿਆਂ ਨੂੰ ਇਹ ਰੋਡ ਜਾਂਦੀ ਆ। ਇਹਨੂੰ ਕਹਿੰਦੇ ਆ ਜੀ ਲੁਧਿਆਣੇ ਦਾ ਦਿੱਲੀ ਦੱਖਣੀ ਬਾਈਪਾਸ। ਇਹ ਨਹਿਰ ਦੇ ਨਾਲ ਨਾਲ ਚੱਲਦਾ। ਲੁਧਿਆਣੇ ਦੀ ਸ਼ਾਨ ਆ ਨਹਿਰ। ਹੁਣ ਤਾਂ ਪੱਕੀ ਕਰਤੀ, ਹੁਣ ਲੋਕ ਇਹ 'ਚ ਗੰਦ ਵੀ ਘੱਟ ਪਾਉਂਦੇ ਆ, ਪਹਿਲਾਂ ਤਾਂ ਗੰਦ ਬਹੁਤ ਪਾਉਂਦੇ ਸੀ। ਅਤੇ ਇਹਦੇ ਆਲੇ ਦੁਆਲੇ ਮੀਟ ਦੀਆਂ ਦੁਕਾਨਾਂ ਸੀ, ਉਹ ਵੀ ਵਿੱਚ ਹੀ ਸੁੱਟ ਦਿੰਦੇ ਸੀ ਸਾਰਾ ਕੁਛ।
ਹੁਣ ਆ ਗਏ ਜੀ ਆਪਾਂ ਦੁੱਗਰੀ ਵਾਲਾ ਪੁਲ, ਜਿਹੜਾ ਇਹ ਵੀ ਹੈਗਾ ਅੱਠ ਸੌ ਮੀਟਰ ਦਾ ਹੈਗਾ। ਲੈਫਟ ਸਾਈਡ ਦੇ ਉੱਤੇ ਪੁਰਾਣੀਆਂ ਕਾਰਾਂ ਦੇ ਜਿਹੜੇ ਬੰਪਰ ਬੂੰਪਰ, ਲਾਈਟਾਂ ਲੂਟਾਂ ਦੀਆਂ ਦੁਕਾਨਾਂ ਨੇ, ਅਤੇ ਆ ਮੈਂ ਤੁਹਾਨੂੰ ਦੱਸ ਚੁੱਕਿਆ ਵਾਂ। ਅਤੇ ਵੀ ਲੈਫਟ ਸਾਈਡ ਦੇ ਉੱਤੇ ਹੈਗਾ ਜੀ ਦੁੱਗਰੀ। ਜੇ ਰਾਈਟ ਸਾਈਡ ਨੂੰ ਵੱਲ ਨੂੰ ਚਲੇ ਜਾਈਏ ਤਾਂ model town ਆ ਜਾਂਦਾ, ਅਤੇ model town ਆਪਣੇ ਨਾਲ ਨਾਲ ਚੱਲ ਹੀ ਰਿਹਾ। ਲੈਫਟ ਸਾਈਡ 'ਤੇ ਦੁੱਗਰੀ ਏਰੀਆ ਚੱਲ ਰਿਹਾ, ਇਹਦੇ ਅੰਦਰ ਵੀ ਫੇਸ ਬਣੇ ਹੋਏ ਆ, ਇਹ ਵੀ ਕਾਫੀ ਵੱਡਾ ਏਰੀਆ ਵਾ। ਹੁਣ ਆਪਾਂ ਪਹੁੰਚ ਗਏ ਜੀ ਜਵੱਦੀ ਦੇ ਨੇੜੇ। ਜਵੱਦੀ ਅਤੇ ਰਾਈਟ ਸਾਈਡ ਦੇ ਉੱਤੇ ਇਹ ਪੰਚਮ ਹਸਪਤਾਲ ਆ। ਰਾਈਟ ਸਾਈਡ ਦੇ ਉੱਤੇ ਫੇਰ model town ਆ। model town ਦਾ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਅਤੇ model town ਵਾਲਾ ਗੁਰਦੁਆਰਾ, ਮੰਦਰ ਦੋਨੋਂ ਮਸ਼ਹੂਰ ਨੇ, ਅਤੇ ਉਹ ਰਾਈਟ ਸਾਈਡ 'ਤੇ ਆ। ਅਤੇ ਇਹ ਜੇ ਪੁਲ ਆਪਾਂ ਫਿਰ ਸਿੱਧਾ ਚੜ੍ਹ ਜਾਂਦੇ ਹਾਂ, ਇਹ ਪੁਲ Ferozepur ਦੀਆਂ ਲਾਈਨਾਂ ਨੇ ਜਿਹੜੀਆਂ ਰੇਲਵੇ ਲਾਈਨਾਂ, ਉਹਨਾਂ ਨੂੰ ਕ੍ਰੋਸ ਕਰਦਾ, ਅੱਗੇ ਜਾ ਕੇ brs nagar, ਮਤਲਬ ਭਾਈ ਰਣਧੀਰ ਸਿੰਘ ਨਗਰ ਨਹਿਰ ਦੇ ਨਾਲ ਉਤਰ ਜਾਂਦਾ। ਅਤੇ ਜੇ ਹੋਰ ਥੋੜ੍ਹਾ ਜਿਹਾ ਅੱਗੇ ਜਾਂਦੇ ਹਾਂ ਤਾਂ ਵੇਰਕਾ ਮਿਲਕ ਪਲਾਂਟ ਆ ਜਾਂਦਾ, ਜਿੱਥੋਂ ਇਹ ਆਪਾਂ ਟੂਰ ਜਰਨੀ ਸ਼ੁਰੂ ਕੀਤੀ ਸੀ। ਅਤੇ ਇਹ ਤਾਂ ਹੋ ਗਏ ਜੀ ਆਪਣੇ ਅੱਜ ਦੇ ਪੁਲ। ਅਤੇ ਰਹਿ ਗਿਆ ਇੱਕ ਬੱਸ ਸਟੈਂਡ ਵਾਲਾ ਪੁਲ, ਇੱਕ ਰਹਿ ਗਿਆ ਜੀ ਪਵੇਲੀਅਨ ਮਾਲ ਵਾਲਾ ਪੁਲ, ਜਿਹੜਾ ਚੌੜੇ ਬਾਜ਼ਾਰ ਦੇ ਕੋਲੇ ਆ। ਅਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਲਾਈਕ, ਅਤੇ ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹਨੂੰ ਸਬਸਕ੍ਰਾਈਬ ਕਰ ਦਿਓ। ਅਤੇ ਇਹ ਆਪਾਂ ਪਹੁੰਚ ਗਏ ਪੁਲ ਦੇ ਉੱਤੇ ਨਾ ਲਾਈਟਾਂ ਦੇਖੋ ਜਗਦੀਆਂ, ਇਹ ਰਾਤ ਨੂੰ ਇੰਨੀਆਂ ਸੋਹਣੀਆਂ ਲੱਗਦੀਆਂ, ਇਹ ਤਿਰੰਗੇ ਵਰਗੀਆਂ ਬਣਾਈਆਂ ਹੋਈਆਂ ਨੇ ਲਾਈਟਾਂ, ਕਿਤੋਂ ਸੰਤਰੀ, ਕਿਤੋਂ ਚਿੱਟੀਆਂ, ਕਿਤੋਂ ਹਰੀਆਂ। ਅਤੇ ਇਹ ਜਿਹੜੀ ਰੋਡ ਆ ਗਈ, ਇਹ ਰੋਡ ਆ ਗਈ ਪੱਖੋਵਾਲ ਰੋਡ। ਅਤੇ ਆਪਣਾ ਸਫ਼ਰ ਇੱਥੇ ਤੱਕ ਹੀ ਅੱਜ ਮੁਕੰਮਲ ਹੁੰਦਾ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਆਪਾਂ ਅਗਲਾ ਪਾਰਟ ਵੀ ਲੈ ਕੇ ਆਵਾਂਗੇ। ਅਗਲੇ ਪਾਰਟ ਦੇ ਵਿੱਚ ਰਹਿੰਦੇ ਪੁਲ ਆ ਜਿਹੜੇ ਅਤੇ ਸਬਵੇ ਆ, ਉਹ ਤੁਹਾਨੂੰ ਸਾਰੇ ਇਹਦੇ ਵਿੱਚ ਦਿਖਾਏ ਜਾਣਗੇ ਅਗਲੇ ਵੀਡੀਓ 'ਚ। ਅਤੇ ਦਿਓ ਇਜਾਜ਼ਤ, ਧੰਨਵਾਦ ਜੀ।